ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਖਾਸ ਸ਼ਹਿਰ ਪੱਟੀ। ਪੱਟੀ ਖਾਸ ਸ਼ਹਿਰ ਤੁਸੀਂ ਵਿਜ਼ਿਟ ਕਰਨੀ ਹੈ ਦੋਸਤੋ, ਤਹਿਸੀਲ ਪੱਟੀ ਆ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਆ। ਭਾਜੀ ਸਰਦਾਰ ਸੁਖਨਿੰਦਰ ਸਿੰਘ ਮੇਰੇ ਨਾਲ ਹੋਣਗੇ। ਸੁਖਨਿੰਦਰ ਸਿੰਘ ਸੇਖੋਂ ਨੰਬਰ ਭਾਜੀ ਉਹਨਾਂ ਦੇ ਬਿਲਕੁਲ ਜਿਹੜੇ ਸਕਰੀਨ ਤੇ ਦੋਸਤੋ ਥੱਲੇ ਚੱਲਦੇ ਕਰ ਦਿਆਂਗੇ ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਘਰ ਵਿਜ਼ਿਟ ਕਰ ਸਕਦੇ ਹੋ। ਕੈਬਨਿਟ ਮੰਤਰੀ ਸਰਦਾਰ ਲਾਲਜੀਤ ਸਿੰਘ ਭੁੱਲਰ ਹੋਣਾ ਦੀ ਕੋਠੀ ਵੀ ਬਿਲਕੁਲ ਨਜ਼ਦੀਕ ਆ। ਮੇਨ ਐਡਰੈਸ ਜਿਹੜਾ ਪ੍ਰੋਪਰ ਦੋਸਤੋ, ਬਾਕੀ ਕੰਨਿਆ ਸਕੂਲ, ਕੰਨਿਆ ਸਕੂਲ ਬਿਲਕੁਲ ਲਾਗੇ ਆ, ਉਸ ਦੇ ਬਿਲਕੁਲ ਆਪੋਜੀਟ ਭਾਜੀ ਸੁਖਨਿੰਦਰ ਸਿੰਘ ਹੋਣਾ ਦਾ ਨਿਵਾਸ ਆ। ਅੱਜ ਦੋਸਤੋ ਇਸ ਵੀਡੀਓ ਦੇ ਵਿੱਚ ਇੱਕ ਤੁਹਾਨੂੰ ਆਪਾਂ niliravi ਦੀ ਜਿਹੜੀ ਹੈ ਦੋਸਤੋ, ਇੱਕ ਨੀਲੀ ਦੀ ਕਹਿ ਲਓ ਇੱਕ ਝੋਟੀ ਦਿਖਾਵਾਂਗੇ। ਬਹੁਤ ਕਮਾਲ ਦੀ ਝੋਟੀ ਆ, ਬਹੁਤ ਵੱਡੀ ਸੇਵਾ, ਚੰਗੀ ਸਾਂਭ ਸੰਭਾਲ ਦੇ ਵਿੱਚ ਪਲੀ ਆ, ਚੰਗੀ ਪਲੀ ਪੋਸੀ ਜਿਹੜੀ ਦੋਸਤੋ ਇੱਕ ਝੋਟੀ ਦਿਖਾਵਾਂਗੇ। ਪਹਿਲਾ ਰਿਕਾਰਡ ਵੀ ਭਾਜੀ ਸੁਖਨਿੰਦਰ ਸਿੰਘ ਹੋਣਾ ਦੇ ਕੋਲ ਆ, ਚਵਾਈ ਕੀਤੀ ਆ, ਹੱਥੀਂ ਚਵਾਈ ਕੀਤੀ ਆ, ਪੂਰਾ ਰਿਕਾਰਡ ਆਪਦੇ ਮੂੰਹੋਂ ਆਪਦੀ ਜ਼ਬਾਨੀ ਦੱਸਣਗੇ। ਬਿਲਕੁਲ ਇੱਕ ਮਾਲੀਆਂ ਦਾ ਭੁਲੇਖਾ ਪਾਉਂਦੀ ਆ ਦੋਸਤੋ, ਉਹਨਾਂ ਵੀਰਾਂ ਲਈ ਇਹ ਵੀਡੀਓ ਆ। ਬਾਕੀ ਇੱਕ ਫਸਟਲੀ ਮੈਂ ਇਹ ਗੱਲ ਦੱਸਦਾ ਦੋਸਤੋ, ਬਿਲਕੁਲ ਵਿਕਾਊ ਆ, ਸੇਲ ਦੇ ਲਈ ਅਵੇਲੇਬਲ ਆ। ਅੱਜ ਵਿਚਾਰ ਬਣਿਆ ਸੀਗਾ, ਬਿਲਕੁਲ ਤਿਆਰੀ ਦੇ ਵਿੱਚ ਆ, ਹਜੇ ਘੱਟੋ ਘੱਟ ਪੰਦਰਾਂ ਕੁ ਦਿਨ ਦਾ ਜਿਹੜਾ ਸਮਾਂ, ਕੋਈ ਲੱਗ ਸਮਾਂ ਹਜੇ ਪੰਦਰਾਂ ਦਿਨ ਪਏ ਆ ਸੂਣ ਦੇ ਵਿੱਚ। ਪਰ ਜਿਹੜੀ ਦੋਸਤੋ ਤਸੱਲੀ ਦੇ ਨਾਲ ਆਪਾਂ ਤੁਹਾਨੂੰ ਇਹ ਝੋਟੀ ਦਿਖਾਵਾਂਗੇ ਹਰ ਇੱਕ ਪਹਿਲੂ ਤੋਂ। ਮਾਰਕਿੰਗ ਬਿਲਕੁਲ ਕੁਆਲਿਟੀ ਤੁਹਾਡੇ ਸਾਹਮਣੇ ਹੋਵੇਗੀ। ਅੱਖ ਉੱਖ ਬਿੱਲੀ ਮਣਕੀ ਅੱਖ ਆ, ਸਿੰਗਾਂ ਸੁੰਗਾਂ ਦੀ ਬਣਤਰ ਆ, ਹਰ ਇੱਕ ਚੀਜ਼ ਤੁਹਾਨੂੰ ਦਿਖਾਵਾਂਗੇ ਆਪਾਂ ਤਰੀਕੇ ਦੇ ਨਾਲ। ਉਸ ਤੋਂ ਪਹਿਲਾਂ ਜਿਹੜੀ ਇਸ ਝੋਟੀ ਦੀ ਇਨਫੋਰਮੇਸ਼ਨ ਆ, ਉਹ ਆਪਾਂ ਭਾਜੀ ਸੁਖਨਿੰਦਰ ਹੋਣਾ ਸਿੰਘ ਦੇ ਕੋਲ ਚੱਲਦੇ ਹਾਂ, ਪੁੱਛ ਲੈਂਦੇ ਹਾਂ ਵੀ ਕੀ ਡਿਟੇਲ ਆ। ਅਸਲ ਨੀਲੀ ਦਾ ਰਵਾ ਜਿਹੜਾ ਦੋਸਤੋ ਤੁਸੀਂ ਇਸ ਦੇ ਵਿੱਚ ਝਲਕ ਮਾਰਦਾ ਹੋਇਆ ਤੁਹਾਨੂੰ ਨਜ਼ਰ ਜ਼ਰੂਰ ਆਊਗਾ। ਬਾਕੀ ਜਿਹੜਾ ਚੰਗੇ ਮਿਲਕ ਵਾਲੀ ਆ, ਪਹਿਲੇ ਸੂਏ ਬਹੁਤ ਵਧੀਆ ਮਿਲਕਿੰਗ ਰਹੀ ਆ। ਇਸ ਵਾਰ ਵੀ ਆਪਾਂ ਪੁੱਛਾਂਗੇ ਵੀ ਕਿਸ ਕਿੰਨੀ ਕੁ ਮਿਲਕ ਦੀ ਆਸ ਜਿਹੜੀ ਆਪਾਂ ਇਸ ਝੋਟੀ ਤੋਂ ਕਰ ਸਕਦੇ ਹਾਂ। ਬਾਕੀ ਅਡਰ ਹਵਾਨਾ ਹਜੇ ਕਾਫੀ ਬਣਾਉਣਾ ਹੈ, ਕੋਈ ਸਮਾਂ ਹਜੇ ਪੰਦਰਾਂ ਦਿਨ ਕੱਚੀ ਆ। ਸੋ ਆਪਾਂ ਗੱਲਬਾਤ ਕਰਦੇ ਹਾਂ ਭਾਜੀ ਸੁਖਨਿੰਦਰ ਸਿੰਘ ਹੋਣਾ ਦੇ ਨਾਲ। ਸਭ ਤੋਂ ਪਹਿਲਾਂ ਭਾਜੀ ਸੁਖਨਿੰਦਰ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਸਾ ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਅੱਜ ਆਪਣੇ ਕੋਲ ਇਹ ਝੋਟੀ ਵਿਕਾਊ ਆ। ਇਹ ਝੋਟੀ ਆਪਾਂ ਪਹਿਲੇ ਸੂਬੇ ਮਤਲਬ ਕਿ ਟੁੱਕੀ ਗੱਭਣ ਲਈ ਸੀ ਜੀ।
ਟੁੱਕੀ ਗੱਭਣ ਲਈ ਜੀ, ਟੁੱਕੀ ਗੱਭਣ ਲਈ।
ਅੱਛਾ ਜੀ, ਤੇ ਹੁਣ ਦੂਜਾ ਸੂਬਾ ਸੂਣਾ ਜੀ।
ਹੁਣ ਦੂਜਾ ਸੂਆ ਸੂਣਾ ਨੇ ਜੀ।
ਠੀਕ ਆ ਜੀ, ਦੂਜੇ ਸੂਬੇ ਦੇ ਵਿੱਚ ਹੁਣ ਦੋਸਤੋ ਸੂਣ ਜਾ ਰਹੀ ਹੈ। ਤੇ ਦਿਨ ਹਜੇ ਕਿੰਨੇ ਕੁ ਲੈ ਜੂ?
ਦੇਣਾ ਜੇ ਪੰਦਰਾਂ ਲਏ ਨੇ ਜੀ ਇਹਨੇ, ਪੰਦਰਾਂ ਸੋਲਾਂ ਤਰੀਕ ਨੂੰ ਉਹਨੂੰ ਦਿਨ ਪੂਰੇ ਹੋਣੇ, ਦਸ ਮਹੀਨੇ ਜੇ ਉੱਤੇ ਲਿਜਾਊਗੀ, ਦੋ ਚਾਰ ਦਿਨ ਹੋ ਸਕਦਾ।
ਸੋਲਾਂ ਜੂਨ ਨੂੰ ਦਿਨ ਪੂਰੇ ਆ।
ਹਾਂ ਹਾਂ ਹਾਂ
ਤੇ ਦਿਨ ਜਿੱਡੀ ਇੱਕ ਸਰਦਾਰ ਸਾਹਿਬ ਐਂ ਗੱਲ ਵੀ ਜਿੱਡੀ ਰਾਜੀ ਆ ਝੋਟੀ, ਇੱਕ ਮਾਲੀਆਂ ਦਾ ਭੁਲੇਖਾ ਪਾਉਂਦੀ ਆ ਵੀ ਹੋ ਸਕਦਾ ਵੀ ਰਾਜੀ ਪਸ਼ੂ ਆਪਾਂ ਕਹਿ ਦਿੰਦੇ ਵੀ ਹਫ਼ਤਾ ਖੰਡ ਉੱਪਰ ਵੀ ਲੈ ਜਾਂਦਾ।
ਲੈ ਜਾਂਦਾ ਜੀ, ਲੈ ਜਾਂਦਾ।
ਬਿਲਕੁਲ। ਤੇ ਬਾਕੀ ਦੋਸਤੋ ਇੱਕ ਵਾਰੀ ਪੂਰਾ ਸਰੀਰਕ ਢਾਂਚਾ ਮੈਂ ਤੁਹਾਨੂੰ ਬੜੀ ਨਜ਼ਦੀਕੀ ਥੋੜਾ ਕੋਲੋਂ ਦਿਖਾਉਣਾ। ਸੋ ਜਿਹੜੇ ਚਾਹਵਾਨ ਵੀਰ ਹੋਣਗੇ ਖਾਸ ਪੰਜਾਬ ਚਾਹੇ ਪੰਜਾਬ ਤੋਂ ਬਾਹਰ।
ਸੀਲ ਐਡੀ ਆ, ਜਿੱਥੇ ਖਿਲਾਰ ਦਿਓਗੇ ਉੱਥੇ ਹੀ ਖੜੀ ਰਹੂਗੀ ਜੀ।
ਬਿਲਕੁਲ ਜੀ,
ਮੂੰਹ ਫੜ ਕੇ ਜਿਹੜੀ ਮਰਜ਼ੀ ਚੀਜ਼ ਦੇ ਦਿਓ, ਨਾਲ ਨਾਲ ਤੁਸੀਂ ਮੂੰਹ 'ਚ ਪਾ ਸਕਦੇ ਜੇ।
ਬਿਲਕੁਲ ਜੀ। ਇਹ ਫਿਰ ਮਤਲਬ ਕਿ ਆਪਾਂ ਸਟਾਰਟਿੰਗ ਤੋਂ ਇੱਕ ਸਾਲ ਸਿਖਾਇਆ ਵੀ ਗਿਆ ਪਸ਼ੂ ਨੂੰ, ਤੇ ਮੂੰਹ ਫੜ ਕੇ ਅਕਸਰ ਪਸ਼ੂ ਲੈ ਲੈਂਦਾ ਚੀਜ਼ ਕੋਈ ਵੀ ਹੈ।
ਸਿਖਾਇਆ ਗਿਆ ਜੀ, ਸਿਖਾਇਆ ਗਿਆ। ਮੇਰੇ ਕੋਲ ਜਿੰਨੇ ਵੀ ਡੰਗਰ ਆ, ਮੈਂ ਹਰ ਇੱਕ ਨੂੰ ਦਵਾਈ ਦੇਣਾ, ਮੂੰਹ ਫੜ ਕੇ ਦੇਣਾ ਜੀ। ਮਤਲਬ ਥੋੜੀ ਮਿਹਨਤ ਲੱਗੀ ਪਹਿਲਾਂ, ਲੱਗਦੀ ਲੱਗਦੀ ਆ, ਮੁੜ ਕੇ ਨਹੀਂ ਲੱਗਦੀ ਜੀ।
ਬਿਲਕੁਲ ਬਿਲਕੁਲ, ਹਾਂ ਹਾਂ ਬਿਲਕੁਲ ਜੀ। ਤੇ ਅੱਜ ਦੋਸਤੋ ਬਿਲਕੁਲ ਤੁਸੀਂ ਵੇਖੋਗੇ ਚੰਗੀ ਸੇਵਾ ਸੰਭਾਲ ਦੇ ਵਿੱਚ ਆ। ਦੂਜਾ ਸੂਆ ਮੈਂ ਇੱਕ ਵਾਰੀ ਜਿਹੜੀ ਆ ਜਾਣਾ ਦੋਸਤੋ ਪੂਰੇ ਵਿਸ਼ੇ ਦੇ ਉੱਪਰ। ਦੂਜਾ ਸੂਆ ਇਸ ਝੋਟੀ ਨੇ ਸੂਣਾ ਤੇ ਮਾਰਕਿੰਗ ਬਿਲਕੁਲ ਤੁਸੀਂ ਵੇਖੋਗੇ ਬੱਗੀ ਨਾਸ, ਇੱਕ ਬੰਨੇ ਕੱਟ ਜ਼ਰੂਰ ਟੁੱਟਦਾ, ਜਿਵੇਂ ਆਪਾਂ ਨੀਲੀ ਦੀਆਂ ਮੱਝਾਂ ਦੇਖਦੇ ਹਾਂ, ਝੋਟੀਆਂ ਦੇਖਦੇ ਹਾਂ। ਅੱਖਾਂ ਬਿੱਲੀਆਂ ਨੇ, ਦੂਜੀ ਅੱਖ ਦੇ ਵਿੱਚ ਵੀ ਜਵਾਬ ਆ। ਆਹ ਅੱਖ ਬਿੱਲੀ ਮਣਕੀ ਅੱਖ ਦੋਸਤੋ, ਲਾਲੀ ਅੱਖਾਂ ਦੇ ਵਿੱਚ ਪੂਰੀ। ਤੇ ਆਹ ਤੁਸੀਂ ਜਿਹੜੀ ਮਾਰਕਿੰਗ ਆ ਪੈਰਾਂ ਤੇ, ਅਗਲੇ ਪੈਰ ਜਿਹੜੇ ਵਾਈਟ ਆ ਧੋਤੇ ਆ, ਠੀਕ ਆ ਜੀ। ਤੇ ਮਗਰਲੇ ਪੈਰ ਜਿਹੜੇ ਆ ਦੋਸਤੋ ਗਿੱਠ ਗਿੱਠ ਡੇਢ ਗਿੱਠ ਜਿਹੜੀ ਆ ਮਾਰਕਿੰਗ ਤੁਸੀਂ ਵੇਖੋਗੇ, ਬਿਲਕੁਲ ਲਿਮਟਿਡ ਜੀ ਆ, ਵੀ ਸਫੇਦੀ ਕੋਈ ਉਹ ਨਹੀਂ ਹੈਗੀ ਵੀ ਇਹ ਨਿਸ਼ਾਨੀਆਂ ਦੋਸਤੋ ਜਿਹੜੀਆਂ ਬਿਲਕੁਲ ਮਾਰਕਿੰਗ ਦੇ ਵਿੱਚ ਲਿਮਟਿਡ ਨਿਸ਼ਾਨੀਆਂ ਨੇ।
ਜਿੰਨੀ ਚਾਹੀਦੀ ਆ ਜੀ।
ਤੇ ਹਵਾਨੇ ਤੇ ਜਿਹੜਾ ਦਾਗ ਵੀ ਵੀਰ ਬਹੁਤੇ ਕਹਿੰਦੇ ਆ ਵੀ ਹਵਾਨੇ ਤੇ ਵੀ ਆ, ਉਹ ਵੀ ਪ੍ਰੋਪਰ ਤੁਹਾਨੂੰ ਵੇਖਣ ਦੇ ਵਿੱਚ ਮਿਲੂਗਾ, ਠੀਕ ਆ, ਦੋਨੋਂ ਸਾਈਡਾਂ ਤੇ ਆ।
ਦੋ ਪਾਸੇ, ਦੋ ਸਾਈਡਾਂ ਤੇ।
ਆਹ ਦੇਖੋ ਪੂਛ ਵੀ ਉੱਪਰ ਤੱਕ ਵਾਈਟ, ਤੇ ਆਹ ਆਰਡਰ ਕੁਆਲਿਟੀ ਜਿਹੜੀ ਦੋਸਤੋ ਬੈਕ ਸਾਈਡ ਤੋਂ ਤੁਸੀਂ ਚੈੱਕ ਕਰ ਸਕਦੇ ਹੋ, ਠੀਕ ਆ।
ਬਸ ਬਸ।
ਤੇ ਆਹ ਪਿੱਠ ਪੁੱਠਾ ਵੇਖੋ ਥੱਬਿਆਂ ਦੇ ਥੱਬੇ, ਤੇ ਬੜੀ ਵਧੀਆ ਚੰਗੀ ਸਾਂਭ ਸੰਭਾਲ ਆ। ਪਸ਼ੂ ਇੱਕ ਨਹੀਂ ਦੋਸਤੋ ਵੀ ਇਹ ਨਹੀਂ ਵੀ ਇਹ ਇਕੱਲੀ ਝੋਟੀ ਤੁਹਾਨੂੰ ਇਸ ਘਰੋਂ ਐਵੇਂ ਦੀ ਮਿਲੂਗੀ, ਪਸ਼ੂ ਹੋਰ ਵੀ ਪੰਜ ਚਾਰ ਜਿਹੜੀਆਂ ਮੱਝਾਂ ਰਾ ਹੈਗੀਆਂ ਨੇ, ਬਿਲਕੁਲ ਰਾਜੀ ਆ ਤੇ ਇੱਕ ਤੋਂ ਇੱਕ ਵੱਧ ਕੇ ਆ, ਠੀਕ ਆ। ਅੱਛਾ ਭਾਜੀ, ਕਿੰਨਾ ਕੁ ਮਿਲਕ ਪਹਿਲੇ ਸੂਬੇ ਦੱਸਿਆ ਜੀ
ਪਹਿਲਾਂ ਇਹ ਚੌਦਾਂ ਲੀਟਰ ਚੋਇਆ ਮੈਂ ਆਪਦੀ ਸੇਵਾ ਤੇ।
ਆਪਦੀ ਸੇਵਾ ਤੇ?
ਹਾਂ,
ਠੀਕ ਆ। ਹੁਣ ਆਪਾਂ ਦੂਜੇ ਸੂਬੇ ਪਹਿਲਾਂ ਜਦੋਂ ਤੁਸੀਂ ਖਰੀਦੀ ਸੀ ਉਦੋਂ ਵੀ ਉਦੋਂ ਵੀ ਸਿਹਤ ਵਿੱਚ ਵੀ ਕੋਈ ਕਮੀ ਪੇਸ਼ੀ ਹੋਵੇ।
ਲਿੱਸੀ ਸੀ, ਲਿੱਸੀ ਸੀ, ਬਹੁਤ ਲਿੱਸੀ ਸੀ, ਕਿਸੇ ਦੇ ਘਰੋਂ ਲਿੱਸੀ ਆਈ ਸੀ।
ਹੁਣ ਆਪਾਂ ਮਤਲਬ ਕਿ ਚੰਗੀ ਸਾਂਭ ਸੰਭਾਲ ਕੀਤੀ ਤੇ ਹੋ ਸਕਦਾ ਮਿਲਕ ਪੰਦਰਾਂ ਤੋਂ ਪਾਰ ਹੋ ਜੇ।
ਮਤਲਬ ਇਹਨੂੰ ਆ ਇਹਨੂੰ ਆਹ ਸੋਲਾਂ ਤੋਂ ਆਰਾਮ ਨਾਲ ਕਰੂਗੀ ਜੀ, ਸੋਲਾਂ ਸਾਲਾਂ ਤੋਂ ਆਰਾਮ ਨਾਲ ਕਰੂਗੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਸੋ ਫੁੱਲ ਵੱਡੀ ਹਾਈਟ ਆ ਦੋਸਤੋ।
ਟੀਕਾ ਵੀ ਇਹਨੂੰ ਅਲਬਖਸ਼ ਦਾ ਲੱਗਾ ਹੋਇਆ ਅੱਜ,
ਹੁਣ ਗੱਭਣ ਕਿਹੜੇ ਸੀਮਨ ਤੋਂ? ਅਲਬਖਸ਼ ਤੋਂ।
ਅਲਬਖਸ਼ ਤੋਂ।
ਅਲਬਖਸ਼ ਤੋਂ ਗੱਭਣ, ਅਲਬਖਸ਼ ਤੋਂ ਗੱਭਣ ਆ ਦੋਸਤੋ, ਠੀਕ ਆ।
ਹੂੰ ਹੂੰ ਹੂੰ
ਤੇ ਅਲਬਖਸ਼ ਸਾਨ ਤੋਂ ਗੱਭਣ ਆ ਤੇ ਚੰਗੀ ਮਾਰਕਿੰਗ ਆ ਦੋਸਤੋ। ਜੇਕਰ ਮਦਰ ਦੀ ਚੰਗੀ ਮਾਰਕਿੰਗ ਆ ਤੇ ਫਾਦਰ ਵੀ ਜਿਹੜਾ ਦੋਸਤੋ ਅਲਬਖਸ਼ ਆ, ਤੇ ਬੱਚਾ ਅੱਗੇ ਚੰਗੇ ਆਉਣ ਦੀ ਸੰਭਾਵਨਾ ਹੈ। ਆਪਾਂ ਜਿਹੜਾ ਦੋਸਤੋ ਬਿਲਕੁਲ।
ਗਰੰਟੀ ਨਾਲ ਕਹਾਂਗੇ, ਗਰੰਟੀ ਨਾਲ।
ਤੇ ਏ ਆਈ ਕਰਵਾਈ ਸੀ ਜੀ, ਏ ਆਈ ਕਰਵਾਈ ਸੀਗੀ ਤੇ ਬਿਲਕੁਲ ਜੀ,
ਹਾਂਜੀ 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 ਹਾਂਜੀ। ਥੱਲੇ ਧੁੰਨੀ ਧਾਨੀ ਵੇਖੋ ਕਿੱਡੀ ਆ ਜੀ, ਮਤਲਬ ਇੰਨੀ ਆਮ ਧੁੰਨੀ ਨਹੀਂ ਡੰਗਰਾਂ ਦੇ, ਇੰਨੇ ਥੱਲੇ ਪੋਲੇ ਬਾਲ ਨਹੀਂ ਹੁੰਦੇ, ਲੜ ਨਹੀਂ ਹੁੰਦੇ ਮਾਲੀ ਜਿੰਨੀ ਧੁੰਨੀ ਥੱਲੇ।
ਬਿਲਕੁਲ ਜੀ, ਬਿਲਕੁਲ। ਆਹ ਦੇਖੋ ਜੀ ਧੁੰਨ ਵਗੈਰਾ ਦੇਖੋ। ਬਾਕੀ ਇੱਕ ਭਾਜੀ ਸੁਖਨਿੰਦਰ ਸਿੰਘ ਜੀ, ਆ ਫੇਸ ਤੋਂ ਮਾੜਾ ਥੱਲੇ ਝਾਲਰ ਜੀ ਵਿਖਾਇਓ ਜੇ, ਜੇ ਫੁੱਲ ਬਰੀਡ ਵਾਲੇ ਮਾਲੀਆਂ ਦੀ ਬਣਦੀ ਨਾ ਉਹ ਸ਼ੇਪ ਜਿਹੜੀ ਆ ਦੋਸਤੋ ਤੁਸੀਂ ਵੇਖੋਗੇ। ਆਹ ਵੇਖੋ ਜੀ, ਫੇਸ ਤੋਂ ਬਿਲਕੁਲ ਥੱਲੇ ਠੋਡੀ ਵਾਲੇ ਪਾਸੇ ਤੋਂ ਬਿਲਕੁਲ ਧੌਣ ਦੇ ਨਾਲ ਜਿਹੜੀ ਆ ਢਿੱਲਾਪਣ ਬਹੁਤ ਆ ਝੋਟੀ ਦੇ ਵਿੱਚ ਤੇ ਕਾਬਲੇ ਤਾਰੀਫ ਆ। ਆਪਾਂ ਤੋੜ ਕੇ ਦਿਖਾਉਣੇ ਇੱਕ ਵਾਰੀ ਜੀ। ਫੁੱਲ ਵੱਡੇ ਕੱਦ ਕਾਠੀ ਦੀ ਆ ਦੋਸਤੋ, ਵੀ ਕੋਈ ਵੀਰ ਦੂਰੋਂ ਨੇੜਿਓਂ ਤੁਸੀਂ ਆਉਣਾ, ਘਰ ਵਿਜ਼ਿਟ ਕਰਨੀ ਆ, ਵੀ ਫੁੱਲ ਵੱਡੀ ਹਾਈਟ ਆ, ਪਿੱਠ ਪੁੱਠਾ ਚੜਾਈ ਵੇਖੋਗੇ ਪੂਰੀ ਆ ਤੇ ਢਿੱਲਾ ਢੁੱਲਾ ਮੈਂ ਤੁਹਾਨੂੰ ਇੱਕ ਵਾਰੀ ਬੜੇ ਨਜ਼ਦੀਕੀ ਦਿਖਾਉਣਾ ਆ ਵੀ ਹਵਾਨਾ ਜੇਕਰ ਚੌਦਾਂ ਪੰਦਰਾਂ ਲੀਟਰ ਦੀ ਭਾਜੀ ਗੱਲ ਕਰਦੇ ਪਏ ਨੇ, ਪਹਿਲੇ ਸੂਬੇ ਦਿੱਤਾ ਸੀਗਾ, ਉਹਦੇ ਬਿਲਕੁਲ ਨਾਲ ਰਲਦਾ ਮਿਲਦਾ ਜਿਹੜਾ ਦੋਸਤੋ ਹਵਾਨਾ ਵੀ ਵੇਖੋਗੇ ਤੇ ਪੂਰਾ ਖੁੱਲ੍ਹਾ ਅੱਡਰ ਆ। ਹਵਾਨੇ ਦੀ ਢਿੱਲ ਬਹੁਤ ਆ, ਦਰਸਾਉਂਦੀ ਪਈ ਆ ਵੀ ਹਵਾਨਾ ਜਿਹੜਾ ਦੋਸਤੋ ਹੋਰ ਚੰਗਾ ਖੁੱਲ੍ਹਾ ਬਣਾਊਗੀ, ਕਿਉਂਕਿ ਹਜੇ ਇੱਕ ਜਸਟ ਆਪਾਂ ਇੰਨਾ ਕੁ ਕਹਿ ਸਕਦੇ ਵੀ ਲਾਏ ਪਿਆ ਪਸ਼ੂ, ਠੀਕ ਆ, ਤੇ ਹਵਾਨਾ ਕਾਫੀ ਖੁੱਲ੍ਹਾ ਬਣਾ ਕੇ ਤਿਆਰ ਕਰੂਗੇ ਜੀ।
ਉਹਦਾ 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 ਬੜਾ ਬਾਹਰ
ਆਹ ਦੇਖੋ, ਬਾਕੀ ਸਿੰਗੀ ਸੁੰਗੀ ਹਰ ਇੱਕ ਚੀਜ਼ ਪੂਰੀ ਘਟ ਕੇ ਲੱਗੀ ਆ।
ਉਹ ਗਾਹ ਲੈ ਜਾ।
ਸਿੰਗੀ ਸੁੰਗੀ ਵੇਖੋਗੇ ਬਹੁਤ ਖੂਬਸੂਰਤ, ਠੀਕ ਆ ਜੀ। ਬਿਲਕੁਲ ਛੋਟਾ ਜਿਹਾ ਸਿੰਗ ਆ। ਆਹ ਦੇਖੋ, ਠੀਕ ਆ ਜੀ, ਠੀਕ ਆ ਜੀ, ਬੰਨ ਦਿਓ ਜੀ,
ਓਕੇ ਜੀ। ਆ ਬੰਨ ਆਓ ਇੱਕ ਦੂਜੀ ਆ
ਠੀਕ ਆ ਜੀ। ਇੱਕ ਦੋਸਤੋ ਇਸੇ ਵੀਡੀਓ ਦੇ ਵਿੱਚ ਆਪਾਂ ਬਿਲਕੁਲ ਤੁਹਾਨੂੰ ਇੱਕ ਹੋਰ ਮੱਝ ਦਿਖਾਵਾਂਗੇ, ਵੱਡੀ ਮੱਝ ਆ ਜੋ ਕਿਸੇ ਵੀਰ ਨੇ ਉਹ ਵੀ ਖਰੀਦਣੀ, ਉਹ ਵੀ ਤੁਸੀਂ ਖਰੀਦ ਸਕਦੇ ਹੋ।
ਲਿਆ ਇੱਥੇ।
ਅੱਛਾ ਭਾਜੀ ਸੁਖਨਿੰਦਰ ਸਿੰਘ ਜੀ, ਇਹਦਾ ਮੁੱਲ ਡਿਮਾਂਡ ਕੀ ਸੀ ਆਪਣੀ ਜਿਹੜੀ ਮੱਝ?
ਇਹਦਾ ਇੱਕ ਲੱਖ ਸੱਤਰ ਹਜ਼ਾਰ।
ਇੱਕ ਲੱਖ ਸੱਤਰ ਹਜ਼ਾਰ।
ਹਾਂਜੀ।
ਬਾਕੀ ਛੋੜ ਛੱਪਾ ਕੋਈ ਥੋੜਾ ਬਹੁਤਾ ਕਿ ਗੁੰਜਾਇਸ਼ ਹੈ ਕਿ ਖੁੱਲ੍ਹਾ ਹੋ ਜੂ ਮਾਨਤਾਨ?
ਉਹ ਚਲੋ ਮਾਨਤਾ ਉਹ ਮਾਨ ਕੋ ਨਹੀਂ ਹੋ ਜੂ ਖੁੱਲਾ, ਜਿਹੋ ਜਿਹਾ ਕੋਈ ਬੰਦਾ ਮਿਲੂਗਾ ਸਾਨੂੰ, ਸੇਵਾ ਵਾਲਾ ਬੰਦਾ ਮਿਲਣਾ ਚਾਹੀਦਾ ਸਾਨੂੰ, ਕੋਈ ਬੰਦਾ ਸੇਵਾ ਕਰੇ ਜਾ ਕੇ ਇਹਨੂੰ ਸਾਂਭੇ, ਸਾਡੇ ਡੰਗਰ ਨੂੰ ਨਾ ਦੁੱਖ ਆਵੇ ਜਾ ਕੇ, ਸਾਨੂੰ ਇਹ ਆ ਬੱਚਿਆਂ ਵਾਂਗੂ ਰੱਖਿਆ ਜੀ।
ਬਿਲਕੁਲ ਜੀ, ਬਿਲਕੁਲ, ਬਿਲਕੁਲ ਜੀ, ਬਿਲਕੁਲ। ਸੋ ਇੱਕ ਲੱਖ ਸੱਤਰ ਹਜ਼ਾਰ ਆ ਜਾਓ ਲਾਇਓ ਜੀ, ਇੱਕ ਲੱਖ ਸੱਤਰ ਹਜ਼ਾਰ ਭਰਾਵੋ ਉਸ ਝੋਟੀ ਦੀ ਡਿਮਾਂਡ ਸੀ ਜਿਹੜੀ ਆਪਾਂ ਤੁਹਾਨੂੰ niliravi ਦੀ ਨੀਲੀ ਦੀ ਪਹਿਲੇ ਨੰਬਰ ਤੇ ਦਿਖਾਤੀ ਆ। ਸੋ ਚੰਗੇ ਖਾਸੇ ਰੁਪਈਏ ਖਰਚ ਹੋਣੇ ਆ ਤੇ ਭਾਜੀ ਸਰਦਾਰ ਸਾਹਿਬ ਦਾ ਵੀ ਕਹਿਣਾ ਹੈ ਵੀ ਜਿਹੜਾ ਵੀਰ ਅੱਗੇ ਚੰਗੀ ਖਾਸੀ ਸੇਵਾ ਵਾਲਾ ਮਿਲੇ ਤਾਂ ਫੇਰ ਜਿਹੜੇ ਦੋਸਤੋ ਸਵਾਦ ਆਉਂਦਾ ਇਹੋ ਜਿਹੇ ਪਸ਼ੂ ਨੂੰ ਦੇਣ ਦਾ ਵੀ। ਤੇ ਬਾਕੀ ਜਿਹਨੇ ਡੇਢ ਲੱਖ ਇੱਕ ਲੱਖ ਸੱਠ ਸੱਤਰ ਹਜ਼ਾਰ ਰੁਪਈਆ ਦੋਸਤੋ ਲਾਉਣਾ ਹੈ, ਉਹਨੇ ਸੇਵਾ ਵੀ ਜਿਹੜੀ ਹੈ ਚੰਗੀ ਖਾਸੀ ਕਰ ਲੈਣੀ ਆ, ਠੀਕ ਆ।
ਕਰ ਲੈਣੀ ਆ, ਕਰ ਲੈਣੀ ਆ, ਕਰ ਲੈਣੀ।
ਤੇ ਆ ਆ ਗਈ ਆਪਣੇ ਕੋਲ ਭਾਜੀ ਮੱਝ ਠੀਕ ਆ।
ਮੋਹਰਾ
ਇਹ ਮੋਹਰਾ ਦੀ ਆ, ਇਹ ਕੁਆਲਿਟੀ ਜਿਹੜੀ ਦੋਸਤੋ ਤੁਹਾਨੂੰ ਆਪਾਂ ਦਿਖਾਉਣ ਡਏ ਆ। ਤੇ ਸਰੀਰਕ ਬਣਤਰ ਬਿਲਕੁਲ ਡੀਨ ਡੋਲ ਜਿਹੜੀ ਬਣਤਰ ਆ ਦੋਸਤੋ ਵੱਡੀ ਆ, ਪੁੱਠਾ ਪੱਠਾ ਬਹੁਤ ਚੌੜਾ।
ਹਰਿਆਣੇ ਚੋਂ ਲਈ, ਪਰ ਪਿਛਲੇ ਸਾਲ ਹਰਿਆਣੇ ਚੋਂ ਲਈ ਸੀ ਇਹ।
ਤੇ ਅੱਛਾ ਜੀ, ਅੱਛਾ ਹੁਣ ਇਹਦਾ ਸਮਾਚਾਰ ਕੀ ਹੈ ਜੀ? ਮੱਝ ਵੱਡੀ ਆ, ਬਣੀ ਨਹੀਂ ਅੱਗੇ।
ਸਮਾਚਾਰ ਸਾਡੇ ਕੋਲ ਰਹੀ ਨਹੀਂ, ਇਹ ਬਣੀ ਨਹੀਂ ਹੈ।
ਅੱਛਾ ਜੀ, ਸੋ ਹਾਂ
ਇੱਕ ਦੋ ਵਾਰ ਬਣੀ ਆ, ਸਾਡੇ ਕੋਲ ਰਹੀ ਨਹੀਂ। ਸਿੰਗ ਆ, ਬੂਥੀ ਵੇਖੋ ਤੁਸੀਂ, ਇਹਦੀ ਹਾਈਟ ਸਭ ਕੁਝ ਵੇਖੋ ਤੁਸੀਂ ਇਹਦਾ, ਮਤਲਬ ਹੈ ਪੂਰੀ ਤੁਹਾਨੂੰ ਅਸੀਂ ਲਿਆਂਦੀ ਹਰਿਆਣੇ ਚੋਂ ਸੀ ਜੀ।
ਹੂੰ ਹਰਿਆਣੇ ਚੋਂ ਆਈ ਸੀ ਤੇ ਹੁਣ ਸੂਈ ਨੂੰ ਕਿੰਨਾ ਕੁ ਟਾਈਮ, ਸਾਲ ਹੋ ਗਿਆ ਫਿਰ?
ਬੋਡੀ ਸਟਰਕਚਰ ਕਿੱਡਾ, ਸਾਲ ਸਵਾ ਸਾਲ ਹੋਈ ਗਿਆ ਜੀ ਐਵੇਂ ਕੋਈ ਝੂਠ ਨਹੀਂ।
ਸਾਲ ਸਵਾ ਸਾਲ ਹੋ ਗਿਆ। ਤੇ ਹੁਣ ਥੱਲੇ ਚੈੱਕ ਚੁੱਕ ਕਰਾਉਣ ਦੁੱਧ ਹੈਗਾ ਥੋੜਾ?
ਹਾਂ, ਦੁੱਧ ਹੈਗਾ, ਦੁੱਧ ਹੈਗਾ, ਚੈੱਕ ਕਰਾਂਗੇ।
ਕਿੰਨਾ ਕੁ ਕਿਲੋ ਹੈਗਾ, ਲੀਟਰ ਕੋਈ?
ਦੋ ਡੇਢ ਦੋ ਲੀਟਰ ਸਵੇਰੇ, ਡੇਢ ਦੋ ਲੀਟਰ ਸ਼ਾਮੀ।
ਡੇਢ ਦੋ ਲੀਟਰ। ਅੱਛਾ, ਢਾਈ ਤਿੰਨ ਦੇ ਲਾਗੇ ਤਾਗੇ
ਆਹ ਦੁੱਧ ਹੈਗਾ ਜੀ ਇਹਨਾਂ ਨੂੰ ਤਿੰਨ ਕਿਲੋ ਕਹਿ ਦੋ, ਦੋ ਕਿਲੋ।
ਤਿੰਨ ਚਾਰ ਕਿਲੋ ਦੁੱਧ ਹੈਗਾ। ਤੇ ਮੇਨ ਜਿਹੜਾ ਦੋਸਤੋ ਕਾਰਨ ਆ ਉਹ ਇਹੋ ਹੀ ਆ ਵੀ ਸਾਲ ਸਵਾ ਸਾਲ ਜਿਹੜਾ ਹੋ ਗਿਆ ਤੇ ਬਣੀ ਨਹੀਂ, ਆਸੇ ਨਹੀਂ ਲੱਗੀ, ਅੱਗੇ ਨਵੇਂ ਦੁੱਧ ਨਹੀਂ ਹੋਏਗੀ। ਅੱਗੇ ਜਿਹੜਾ ਵੀਰ ਕਾਰੀ ਹੈ, ਕਾਰੀ ਵਿਹਾਰੀ ਹੈ ਜਾਂ ਕਾਰੀਗਰ ਬੰਦਾ, ਠੀਕ ਆ।
ਅਸੀਂ ਕੱਟਣ ਕੱਟਣ ਵਾਲੇ ਸਾਨੂੰ ਪੈਸੇ ਦਿੰਦੇ ਆ, ਪਰ ਅਸੀਂ ਉਹਨਾਂ ਨੂੰ ਦਿੰਦੇ ਨਹੀਂ।
ਹਾਂ, ਬਾਕੀ ਵੱਡੀ ਮੈਂ ਜੇ ਦੇਣ ਨੂੰ ਜੀ ਨਹੀਂ ਕਰਦਾ ਗਾ।
ਸਾਨੂੰ ਕੱਟਣ ਵਾਲੇ ਪੈਸੇ ਦਿੰਦੇ, ਅਸੀਂ ਦਿੰਦੇ ਨਹੀਂ ਉਹਨਾਂ ਨੂੰ। ਜੀ ਨੂੰ ਜੀ ਨਹੀਂ ਜੀ ਕਰਦਾ ਮੱਝ ਫੜਾ ਦੇਵੇ, ਔਖਾ ਔਖਾ ਜੀ।
ਕੋਈ ਲਿੱਸੀ ਫਿੱਕੀ ਹੋਵੇ ਪਸ਼ੂ ਬੰਦਾ ਫੜਾ ਦਿੰਦਾ, ਐਡਾ ਰਾਜੀ ਪਸ਼ੂ ਔਖਾ।
ਐਡੀ ਮਤਲਬ ਤੁਸੀਂ ਮੇਰਾ ਹਾਈਟ ਵੇਖੋ ਗੱਡੀ ਆ ਤੇ ਮੇਰੇ ਕਿੱਥੇ ਆਉਂਦੀ ਆ ਇਹ ਮਤਲਬ।
ਬਿਲਕੁਲ ਜੀ ਬਿਲਕੁਲ। ਫੁੱਲ ਵੱਡੇ ਕੱਦ ਕਾਠ ਦੀ ਆ ਦੋਸਤੋ, ਠੀਕ ਆ, ਭਰੇ ਬਿਲਕੁਲ ਭਰਵੇਂ ਪਿੰਡੇ ਦੀ ਆ, ਜਿਵੇਂ ਆਪਾਂ ਨਾਰਮਲ ਕਹਿ ਲਈਏ ਨਾ ਵੀ ਦੋ ਮੱਝਾਂ ਪੈ ਜਾਂਦੀਆਂ ਨੇ।
ਸ਼ਾਂ ਕਰ ਇੱਧਰ ਕਰ। ਸਿੰਘ ਵੇਖੋ, ਸਰੀਰ ਵੇਖ, ਸਿੰਘ ਵੇਖੋ, ਐ ਪੂਰਾ ਮਤਲਬ ਪੂਰਾ ਕੁੰਡਾ ਸਿੰਘ ਜਿਹਨੂੰ ਕਹਿ ਸਕਦੇ ਆ।
ਬਿਲਕੁਲ ਜੀ। ਤੇ ਕੁੰਡਾ ਸਿੰਘ ਆ, ਕੱਦ ਕਾਠ ਜਿਹੜਾ ਇੱਕ ਮਾਲੀਆਂ ਆਪਾਂ ਵੱਡੇ ਝੋਟਿਆਂ ਦਾ ਭੁਲੇਖਾ ਪਾਉਂਦੀ ਆ ਵੀ ਵੱਡੇ ਝੋਟੇ ਜਿਵੇਂ ਆਪਾਂ ਦੇਖਦੇ ਹਾਂ।
ਇਹ ਪਹਿਲੇ ਸੂਏ ਡੇਢ ਲੱਖ ਦੀ ਲਿਆਂਦੀ ਅਸੀਂ।
ਅੱਛਾ ਜੀ, ਨਹੀਂ ਐਡੀ ਮੈਂ ਤਾਂ ਕੋਈ ਸ਼ੱਕ ਨਹੀਂ ਜੀ, ਇਹ ਤਾਜ਼ੀ ਅੱਜ ਸੁਣੀ ਹੋਵੇ, ਸੱਜਰ ਸੁਣੀ ਹੋਵੇ ਤੇ।
ਹਾਂਜੀ, ਤੇ ਇਹ ਇਹ ਦੋ ਦਿਨ ਨਹੀਂ ਮਿਲ ਦਿੰਦਾ ਕੋਈ
ਬਿਲਕੁਲ ਜੀ ਬਿਲਕੁਲ। ਤੇ ਫੁੱਲ ਵੱਡੀ ਹਾਈਟ ਆ ਤੇ ਦੋ ਤਿੰਨ ਕਿਲੋ ਦੁੱਧ ਜਿਹੜਾ ਵੀ ਚੈੱਕ ਪਾਸ ਕੋਈ ਹੋ ਥਣ ਹੋ ਜਾਣਗੇ, ਠੀਕ ਆ।
ਆ ਕਰਾ ਸਕਦਾ।
ਤੇ ਸੱਜਰ ਦਾ ਦੁੱਧ ਕਿੰਨਾ ਸੀ ਇਹਦਾ ਜੀ?
ਅਠਾਰਾਂ ਕਿਲੋ ਦਾ ਚੋਇਆ ਜੀ ਇਹਦਾ।
ਅਠਾਰਾਂ ਕਿਲੋ ਸੀ। ਤੇ ਕੋਈ ਆਪਣਾ ਮਤਲਬ ਕਿ ਏ ਆਈ ਕਰਵਾਈ ਨਹੀਂ ਜਾਂ ਮਾਲੀ ਮੂਲੀ ਦਾ?
ਨਹੀਂ ਕਰਾਈ ਆ, ਦੋ ਤਿੰਨ ਰਾ ਕਰਾਈ ਆ। ਸਾਡੇ ਨਾਲ ਜਿੱਥੇ ਜਗ੍ਹਾ ਜਿੰਨਾ ਕੋ ਮੱਝ ਜਿੱਥੇ ਜਗ੍ਹਾ ਉੱਥੇ ਥੋੜੀ ਤੰਗ ਆ ਤੇ ਉੱਥੇ ਮਤਲਬ ਗਰਮੀ ਜੀ ਆ ਤੇ ਨਹੀਂ ਸੁਤਰਾਇਆ ਕੰਮ ਸਾਡਾ।
ਠੀਕ ਹੈ ਜੀ, ਠੀਕ ਆ।
ਉਹ ਆਂਦੇ ਨਹੀਂ ਅਸੀਂ ਰੱਖਣੀ ਨਹੀਂ, ਉਹਨਾਂ ਨੂੰ ਉਹਦੇ ਵੀ ਨਹੀਂ ਰੱਖਣੀ ਅਸੀਂ।
ਅੱਛਾ, ਇਹ ਤਾਂ ਲੈਣ ਦੇਣ ਫਿਰ ਕੀ ਆ ਵੀ?
ਇਹਦਾ ਲੈਣ ਦੇਣ ਇੱਕ ਹੀ ਆ ਜੀ, ਜ਼ਿਆਦਾ ਅਸੀਂ ਮੰਗ ਹੀ ਨਹੀਂ ਸਕਦੇ ਇਹਦਾ।
ਹਾਂਜੀ, ਹਾਂ,
ਇਹਦਾ ਸਿਰਫ ਸੱਤਰ ਹਜ਼ਾਰ ਰੁਪਇਆ ਲੈਣਾ।
ਸੱਤਰ ਹਜ਼ਾਰ।
ਹਾਂ,
ਬਾਕੀ ਵਜਨ ਵੱਟਾ ਵੀ ਪੂਰਾ ਤਾਂ ਕੱਦ ਕਾਠੀ ਆ, ਜੇਕਰ ਨਿਕਲ ਆਈ ਤਾਂ ਦੋ ਲੱਖ ਦਾ ਮਾਲ ਆ।
ਵਜਨ ਵੱਟੇ ਨੂੰ ਦੋ ਲੱਖ ਦਾ ਮਾਲ ਹੈ। ਜੇ ਸਾਲ ਕੋ ਸਾਂਭ ਲੈਣਾ, ਮਹੀਨਾ ਦੋ ਮਹੀਨੇ ਦਾ ਕੋਈ ਕਰ ਲਵੇ, ਇਹਨੂੰ ਖੇਚਲ ਕਰ ਲਵੇ ਤੇ ਉਦੋਂ ਮਗਰੋਂ ਗੱਭਣ ਕਰਾ ਦੇ।
ਹੂੰ ਹਾਂਜੀ
ਦੋ ਲੱਖ ਦੀ ਮੱਝ ਨਾ ਵਿਕੇ ਸੱਜਰ ਤੇ ਸਾਡੇ ਕੋਲ ਸਾਡੇ ਕਿੱਲੇ ਆ ਗਿਆ, ਅਸੀਂ ਲੈ ਆਵਾਂਗੇ ਦੋ ਲੱਖ ਦੀ।
ਹੂੰ
ਇਹਨੂੰ ਗੱਭਣ ਕਰਾ ਦਿਓ, ਅਸੀਂ ਦੋ ਲੱਖ ਦੀ ਲੈ ਆਵਾਂਗੇ।
ਹੂੰ ਲਓ ਵੀ ਭਰਾਵੋ, ਆਹ ਮੱਝ ਮੈਂ ਦੂਰੀ ਤੋਂ ਵੀ ਦਿਖਾ ਦਿੰਦਾ, ਬਹੁਤੇ ਵੀਰਾਂ ਦੇ ਮਨ ਦੇ ਵਿੱਚ ਕੋਈ ਡਾਊਟ ਨਾ ਹੋਵੇ ਵੀ ਜਿਹੜੀ ਮੈਂ ਆਪਾਂ niliravi ਦੀ ਤੁਹਾਨੂੰ ਪਹਿਲਾਂ ਦਿਖਾਈ ਹੈ ਦੋਸਤੋ, ਠੀਕ ਆ, ਉਹਦੇ ਨਾਲੋਂ ਵੀ ਤੁਸੀਂ ਭਾਰੀ ਮੰਨ ਕੇ ਲੈ ਕੇ ਜਾ ਸਕਦੇ ਹੋ, ਵੱਡੀ ਆ ਮੈਂ।
ਉਹਦੇ ਨਾਲ ਭਾਰੀ ਆ ਇਹ।
ਤੇ ਇੱਕ ਇੰਨੀ ਕੁ ਘਾਲੋਂ ਆ ਜਿਹੜੀ ਆ ਦੋਸਤੋ ਵੀ ਜਿਹੜਾ ਵੀਰ ਅੱਗੇ ਹੱਥ ਪਾ ਲੂਗਾ, ਬਿਲਕੁਲ ਗੱਭਣ ਕਰਾ ਲੂਗਾ, ਉਹਦੇ ਲਈ ਤਾਂ ਜਿਹੜਾ ਦੋਸਤੋ ਇਹ ਖਜ਼ਾਨਾ ਹੀ ਆ, ਠੀਕ ਆ।
ਖਜ਼ਾਨਾ ਹੀ ਹੈ ਜੀ, ਖਜ਼ਾਨਾ।
ਪੈਸੇ ਵਾਧੂ ਵਟਾ ਦੇਣੇ ਆ, ਉਮੀਦ ਤੋਂ ਵਾਧੂ ਵਟਾ ਦੂਗੀ ਕਿਉਂਕਿ ਵੱਡੀ ਮੈਂ ਆ, ਠੀਕ ਆ। ਤੇ ਨਾ ਬਾਹਲੇ ਵੱਡੀਆਂ ਮੱਝਾਂ 'ਚ ਨਹੀਂ ਆਉਂਦੀ ਕਿ ਬਿਲਕੁਲ ਦੂਜਾ ਜਾਂ ਤੀਜਾ ਸੂਆ ਹੀ ਹੋਊਗੀ, ਦੂਜਾ ਜਾਂ ਤੀਜੇ ਸੂਬੇ ਅੱਗੇ ਬੰਨਾ ਹੀ ਹੋਊਗਾ।
ਤੀਜੇ ਸੂਏ ਬੰਨਾ ਕਿ
ਦੂਜਾ ਸੂਬੇ ਤੇ ਹੁਣ ਮਤਲਬ ਕਿ ਜਿਹੜਾ ਦੁੱਧ ਹੋਊਗਾ ਦੂਜੇ ਸੂਬੇ ਚੱਲਣ ਡਈ ਹੋਊਗੀ ਤੇ ਤੀਜੇ ਸੂਬੇ ਲੱਗੇ ਜਿਹੜੀ ਦੋਸਤੋ ਬਣੇਗੀ, ਠੀਕ ਆ।
ਆ ਦੂਜੇ ਸੂਏ ਚੱਲ ਜੀ
ਤੇ ਆਹ ਫੇਸ ਕੁਆਲਿਟੀ ਆ ਤੇ ਆਹ ਮੂੰਹ ਮੱਥਾ ਜੇ, ਫੁੱਲ ਵੱਡੀ ਕੱਦ ਕਾਠੀ ਦੀ, ਹਾਈਟ ਫੁੱਲ ਆ ਤੇ
ਆ ਨਹੀਂ ਆ ਮੈਂ ਵੀ ਘੱਟ ਹੀ ਵੇਖੀ ਜਿਹੜੇ ਬਜਾਨ
ਭਲੀ ਭਲਾਈ ਪੂਰੀ ਆ ਬਿਲਕੁਲ ਜੀ।
ਪਲੀ ਭਲਾਈ ਪੂਰੀ ਆ ਤੇ ਸਤਾਰਾਂ ਅਠਾਰਾਂ ਲੀਟਰ ਜਿਹੜਾ ਦੋਸਤੋ ਸੱਜਰ ਦਾ ਦੁੱਧ ਸੀਗਾ। ਤੇ ਆਹ ਗੱਲਬਾਤ ਜੇ ਬਿਲਕੁਲ ਸੱਤਰ ਹਜ਼ਾਰ ਦੇ ਵਿੱਚ ਦਿੱਤੀ ਜਾਊਗੀ। ਇਹਨੂੰ ਵੀਰ ਜੀ ਤੋਰੀਏ ਮਾੜਾ, ਦਿਖਾ ਦਿਓ ਇਹਨੂੰ ਤੋਰ ਕੇ।
ਐ ਲੰਬੀ ਕਤੋਰੇ ਕਰਾਂ ਮਾੜੀ ਮਾੜੀ ਹੌਲੀ ਹੌਲੀ। ਲੱਤਾਂ ਕਿੰਨੀਆਂ ਕਿੰਨੀਆਂ ਕੁੜੀ ਹੋ ਗਈਆਂ।
ਆਹ ਦੇਖੋ ਜੀ, ਠੀਕ ਹੈ ਜੀ, ਫੁੱਲ ਵੱਡੀ ਹਾਈਟ।
ਸਾਨੂੰ ਇੰਨੇ ਪੈਸੇ ਪੈਸੇ ਮਿਲਦੇ ਆ, ਪਰ ਅਸੀਂ ਕੱਟਣ ਵਾਲਿਆਂ ਨੂੰ ਮਿਲਦੇ ਕਿ ਨਹੀਂ ਹੈਗੇ, ਉਹ ਗੇੜੇ ਮਾਰੀ ਜਾਂਦੇ ਆ।
ਸੋ ਇੱਕ ਜਿਹੜਾ ਦੋਸਤੋ ਮੋਸਟ ਇੰਪੋਰਟੈਂਟ ਗੱਲ ਆ ਵੀ ਦੋ ਨੰਬਰ ਦੇ ਮਾਲ ਦੇ ਵਿੱਚ ਉਹ ਆਂਦੇ ਸੀ ਵੀ ਨਹੀਂ ਆਪਾਂ ਦੇ ਸਕਦੇ, ਠੀਕ ਹੈ ਜੀ, ਕਿਉਂਕਿ ਹੱਥੀਂ ਲਿਆਂਦੀ ਆ, ਪੈਸੇ ਕਾਫੀ ਖਰਚ ਕਰਕੇ ਪਸ਼ੂ ਲਿਆਂਦਾ ਤੇ ਨਾਮ ਬਣਦਾ ਜਿਹੜਾ ਰੀਜ਼ਨ ਸੀਗਾ ਵੀ ਨਾ ਅੱਗੇ ਆਸ ਲੱਗਣ ਦੇ ਕਰਕੇ ਜਿਹੜੀ ਇਹ ਮੱਝ ਆਪਾਂ ਸੇਲ ਕਰਦੇ ਪਏ ਆ।
ਛੇ ਫੁੱਟ ਸੱਤ ਲੱਖ ਹੁੰਦੀ ਆ।
ਸੋ ਘਰੇ ਰੱਖਣ ਵਾਲਾ ਵੀਰ ਖਾਸ ਤੌਰ ਤੇ ਹੱਥ ਪਾਇਓ ਜਿਹਨੇ ਘਰੇ ਰੱਖਣੀ ਹੈ, ਠੀਕ ਹੈ ਜੀ। ਦੋ ਨੰਬਰ ਬਿਲਕੁਲ ਜੀ ਬਿਲਕੁਲ।
ਧੌਣ ਵੇਖੋ ਕਿੱਡੀ ਲੰਮੀ ਆ ਜੀ ਇਹਦੀ, ਧੌਣ ਵੀ, ਗਰਦਨ ਕਿੱਡੀ ਲੰਮੀ ਆ ਜੀ।
ਇਹ ਹਰਿਆਣੇ ਤੋਂ ਆਈ ਸੀ ਆਪਣੇ ਕੋਲ, ਹਰਿਆਣੇ ਤੋਂ ਆਈ ਸੀ।
ਹਰਿਆਣੇ ਚੋਂ ਆਈ ਜੀ।
ਆਹ ਦੇਖੋ
ਲੰਬਾਈ ਕਿੰਨੀ ਹੈ ਮੱਝ ਦੀ। ਕਸਰ ਹੋਵੇ ਕਿਸੇ ਗੱਲੋਂ, ਕਿਸੇ ਗੱਲੋਂ ਕਸਰ ਹੋਵੇ ਕੋਈ ਦੱਸੇ ਸਾਨੂੰ ਆ ਕੇ।
ਬੇਲ ਬੜੀ ਹੈ ਜੀ, ਬਿਲਕੁਲ। ਕੱਦ ਕਾਠ ਵੀ, ਬੇਲ ਵੀ ਹਰ ਪਾਸਿਓਂ ਪੂਰੀ ਹੈ ਦੋਸਤੋ। ਤੇ ਅੱਗੇ ਜਿਹੜੇ ਵੀਰ ਨੇ ਕਾ ਖਾਸ ਤੌਰ ਤੇ ਸਾਂਭ ਸੰਭਾਲ ਕਰ ਲੈਣੀ ਆ, ਇੰਨੀ ਕੇਅਰ ਕਰਕੇ ਤੁਸੀਂ ਲਵਾ ਸਕਦੇ ਹੋ, ਉਹ ਵੀਰ ਤੁਸੀਂ ਜ਼ਰੂਰ ਹੱਥ ਪਾ ਲਿਓ। ਸੱਤਰ ਹਜ਼ਾਰ ਰੁਪਈਆ ਹਾਂ ਨਾ ਜਿਹੜੀ ਹੈਗੀ ਆ ਡਿਮਾਂਡ ਆ, ਠੀਕ ਆ। ਬਾਕੀ ਮੌਕੇ ਤਾਂ ਕੋਈ ਉੱਪਰ ਹੇਠਾਂ ਹੋ ਜਾਊਗੀ ਗੱਲਬਾਤ, ਠੀਕ ਆ।
ਮਾਨ ਤਾਨ ਤਾਂ ਮਾਨ ਤਾਨ ਹੋ ਜਾਂਦਾ ਜੀ।
ਤੇ ਇੱਕ ਭਾਜੀ ਆਪਣੇ ਨੰਬਰ ਜ਼ਰੂਰ ਦੇ ਦਈਏ ਜੀ।
ਨੰਬਰ ਇਹੋ ਸਤਾਨਵੇਂ ਅੱਠ ਸੌ ਚਾਰ ਤੇਤੀ ਛੇ ਤੇਤੀ, ਇਹ ਚੱਲੀ ਜਾਊਗਾ ਜਦੋਂ ਦਿਨ ਰਾਤ ਬਾਰੇ।
ਠੀਕ ਹੈ ਜੀ,
ਆਹੋ, ਇਹਨੂੰ ਨਹੀਂ ਕੋਈ ਪ੍ਰੋਬਲਮ ਹੈਗੀ, ਨੰਬਰ ਨੂੰ ਨਹੀਂ ਕੋਈ।
ਠੀਕ ਹੈ ਜੀ, ਠੀਕ ਆ। ਇਹ ਨੰਬਰ ਆ ਦੋਸਤੋ ਬਿਲਕੁਲ ਸਰ ਹੁਣਾਂ ਦੇ ਨੰਬਰਾਂ 'ਤੇ ਤੁਸੀਂ ਸੰਪਰਕ ਕਰਨਾ। ਦੋ ਪਸ਼ੂ ਦਿਖਾਤੇ ਆ, ਇੱਕ niliravi ਦੀ ਬਿਲਕੁਲ ਜਿਹੜੀ ਸੱਜਰ ਢੋਕੀ ਆ ਬਿਲਕੁਲ ਤਿਆਰੀ ਦੇ ਵਿੱਚ, ਉਹ ਮੱਝ ਦਿਖਾਤੀ ਆਪਾਂ, ਝੋਟੀ ਦਿਖਾਤੀ ਨੀਲੀ ਦੀ ਪਿਓਰ ਸੀਗੀ।
ਇੱਕ ਇੱਧਰ ਆ ਵੀ ਨੀਲੀ ਦੀ ਖਾਲੀ ਪਰ ਵੇਖਣੀ ਨਹੀਂ,
ਇਸ ਤੋਂ ਬਾਅਦ ਇੱਕ ਤੁਹਾਨੂੰ ਇਹ ਆਪਾਂ ਜਿਹੜੀ ਦੋਸਤੋ ਦਿਖਾਤੀ ਆ, ਕੋਈ ਵੀਰ ਆਪਦਾ ਫੰਡਰ ਸਮਝ ਕੇ ਤੁਸੀਂ ਲਿਜਾਣੀ ਆ ਵੀ ਇਹ ਨਹੀਂ ਕੋਈ ਦੱਸਿਆ ਗਿਆ ਵੀ ਇੰਨੇ ਮਹੀਨੇ ਦੀ ਜਾਂ ਇੰਨੇ ਦਿਨਾਂ ਦੀ ਕੋਈ ਏ ਆਈ ਕਰਵਾਈ ਹੈ ਜਾਂ ਗੱਭਣ ਹੈ, ਠੀਕ ਆ ਜੀ। ਆਪਦਾ ਜਿਹੜਾ ਵੀਰ ਨੇ ਕਿਸੇ ਨੇ ਹੀਲਾ ਕਰ ਲੈਣਾ ਉਹ ਹੱਥ ਪਾ ਸਕਦਾ, ਠੀਕ ਹੈ ਜੀ।
ਉਹ ਆਪਦਾ ਹੀ ਕਰਨਾ ਉਹਨੇ।
ਰੇਟ ਭਾਅ ਪੜਤਾ ਤੁਸੀਂ ਮੱਝ ਦੇ ਕੱਦ ਕਾਠ ਦੇ ਵਜਨ ਦੇ ਹਿਸਾਬ ਨਾਲ ਵੀ ਵੇਖ ਸਕਦੇ ਹੋ ਵੀ ਉਹ ਹਿਸਾਬ ਨਾਲ ਜਾਇਜ਼ ਆ। ਬਾਕੀ ਅੱਗੇ ਤੁਹਾਡੀ ਕਿਸੇ ਵੀਰ ਦੀ ਆਪੋ ਆਪਣੀ ਸੋਚ ਸਮਝ ਆ।